ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਆ ਜੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ, ਸ਼ੇਅਰ ਤੇ ਲਾਈਕ ਕਰਿਆ ਕਰੋ ਜੀ। ਡਿਜ਼ਾਈਨ ਬਣਾ ਕੇ ਦੇਖ ਕੇ ਜ਼ਰੂਰ ਦੱਸਿਆ ਕਰੋ ਕਿਵੇਂ ਲੱਗਿਆ ਦੱਸਣ ਦਾ ਤਰੀਕਾ। ਅੱਜ ਮੈਂ ਫੇਰ ਇੱਕ ਬਹੁਤ ਸੌਖਾ ਜਿਹਾ ਡਿਜ਼ਾਈਨ ਲੈ ਕੇ ਹਾਜ਼ਰ ਹੋਈ ਹਾਂ ਤੁਹਾਡੇ ਵਾਸਤੇ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈ ਕੇ ਜੀ ਚਾਰ ਕੁੰਡੇ ਫਾਲਤੂ ਰੱਖ ਲੈਣੇ। ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈ ਕੇ ਚਾਰ ਕੁੰਡੇ ਰੱਖੂਗੇ ਜੀ ਆਪਾਂ ਆਪਣੇ ਫਾਲਤੂ। ਥੋੜ੍ਹੇ ਜਿਹੇ ਕੁੰਡਿਆਂ ਤੇ ਡਿਜ਼ਾਈਨ ਬਣਾ ਕੇ ਤੁਹਾਨੂੰ ਦੱਸਦੀ ਹਾਂ ਜੀ। ਚਲੋ ਜੀ, ਆਪਾਂ ਆਪਣਾ ਡਿਜ਼ਾਈਨ ਕਰਦੇ ਹਾਂ ਸ਼ੁਰੂ। ਪਹਿਲੀ ਸਿਲਾਈ ਆਪਾਂ ਆਪਣੀ ਉਲਟੀ ਉਲਟੀ ਪਾ ਲੈਂਦੇ ਹਾਂ ਜੀ। ਹਰ ਇੱਕ ਦਾ ਆਪਣਾ ਆਪਣਾ ਢੰਗ ਹੁੰਦਾ ਜੀ ਕੁੰਡੇ ਪਾਉਣ ਦਾ। ਕਿਸੇ ਦੇ ਸਿੱਧੀ ਸਿਲਾਈ ਪਹਿਲਾਂ ਆਉਂਦੀ ਹੈ, ਪਰ ਜਿਹੜੇ ਕੁੰਡੇ ਮੈਂ ਪਾਉਂਦੀ ਹਾਂ ਇਹ ਉਲਟੀ ਸਿਲਾਈ ਆਉਂਦੀ ਹੈ ਜੀ। ਮੈਨੂੰ ਹਰ ਵਾਰੀ ਇਹ ਉਲਟੀ ਸਿਲਾਈ ਪਾਉਣੀ ਪੈਂਦੀ ਹੈ। ਮੈਂ ਇਹ ਉਲਟੀ ਉਲਟੀ ਸਿਲਾਈ ਪਾ ਲੂੰਗੀ ਜੀ ਸਾਰੀ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਫੇਰ ਆਪਾਂ ਆਪਣੀ ਪੂਰੀ ਸਿੱਧੀ ਸਿੱਧੀ ਪਾ ਲੂੰਗੇ ਜੀ। ਪੂਰੀ ਸਿਲਾਈ ਪਾ ਲਈ ਜੀ ਆਪਾਂ ਨੇ ਆਪਣੀ ਸਿੱਧੀ। ਹੁਣ ਆਪਾਂ ਆ ਗਏ ਉਲਟੀ ਸਾਈਡ। ਇਹ ਸਿਲਾਈ ਵੀ ਆਪਾਂ ਆਪਣੀ ਪੂਰੀ ਉਲਟੀ ਉਲਟੀ ਬੁਣ ਲੂੰਗੇ ਜੀ, ਇਹਦੇ ਵਿੱਚ ਵੀ ਡਿਜ਼ਾਈਨ ਨਹੀਂ ਪੈਣਾ। ਇੱਕ ਸਿਲਾਈ ਆਪਾਂ ਆਪਣੀ ਹੋਰ ਸਿੱਧੀ ਪਾਉਂਗੇ ਜੀ, ਉਲਟੇ ਪਾਸੇ ਤੋਂ ਇਹ ਡਿਜ਼ਾਈਨ ਸ਼ੁਰੂ ਹੋਣਾ।
ਚਿੱਟੀ ਕੋਟੀ ਵਿੱਚ ਪਾਇਆ ਹੋਇਆ ਇਹ ਡਿਜ਼ਾਈਨ ਬਹੁਤ ਪਿਆਰਾ ਲੱਗਦਾ ਜੀ। ਜੇ ਤੁਸੀਂ ਚਿੱਟੀ ਕੋਟੀ ਬਣਾਉਣੀ ਚਾਹੁੰਦੇ ਹੋ ਤਾਂ ਉਹਦੇ ਵਿੱਚ ਆਹ ਡਿਜ਼ਾਈਨ ਪਾਇਓ, ਸੌਖੀ ਤਰ੍ਹਾਂ ਬਣ ਜਾਂਦਾ। ਹੁਣ ਆਪਾਂ ਨੇ ਦੋ ਕੁੰਡੇ ਉਲਟੇ ਬੁਣ ਲਏ ਜੀ ਸ਼ੁਰੂ ਵਿੱਚ। ਉਸ ਤੋਂ ਬਾਅਦ ਆਪਾਂ ਨੇ ਅਗਲੇ ਕੁੰਡੇ ਨੂੰ ਇਸ ਤਰ੍ਹਾਂ ਦੋ ਵਲ ਮਾਰ ਲਏ, ਉਸ ਤੋਂ ਅਗਲੇ ਨੂੰ ਵੀ ਦੋ ਵਲ ਮਾਰ ਲਏ, ਫਿਰ ਦੋ ਵਲ ਮਾਰ ਲਏ, ਅਗਲੇ ਕੁੰਡੇ ਨੂੰ ਵੀ ਦੋ ਵਲ ਮਾਰ ਲਏ। ਇਸੇ ਤਰ੍ਹਾਂ ਆਪਾਂ ਨੇ ਇੱਧਰਲੀ ਸਾਈਡ ਦੋ ਕੁੰਡੇ ਛੱਡ ਦੇਣੇ, ਬਾਕੀ ਸਾਰਿਆਂ ਨੂੰ ਆਪਾਂ ਨੇ ਦੋ ਦੋ ਵਲ ਮਾਰ ਲੈਣੇ ਜੀ। ਬਹੁਤ ਪਿਆਰਾ ਅਤੇ ਬਹੁਤ ਸੌਖਾ ਬਣਨ ਵਾਲਾ ਡਿਜ਼ਾਈਨ ਹੈ ਜੀ ਇਹ। ਅਖੀਰ ਵਿੱਚ ਆਪਣੇ ਕੋਲ ਦੋ ਕੁੰਡੇ ਆ ਜਿਹੜੇ, ਸ਼ੁਰੂ ਵਿੱਚ ਵੀ ਆਪਾਂ ਨੇ ਦੋ ਕੁੰਡੇ ਉਲਟੇ ਬੁਣੇ ਤੇ ਜੀ ਬਿਨਾਂ ਵਲਾਂ ਤੋਂ, ਅਖੀਰ ਵਿੱਚ ਵੀ ਆਪਾਂ ਨੇ ਦੋ ਕੁੰਡੇ ਉਲਟੇ ਬੁਣ ਲੈਣੇ ਬਿਨਾਂ ਵਲਾਂ ਤੋਂ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ ਤੇ। ਪਹਿਲਾ ਕੁੰਡਾ ਆਪਣਾ ਬੁਣ ਲਓ, ਚਾਹੇ ਆਪਣਾ ਬਿਨਾਂ ਬੁਣਿਆ ਉਤਾਰ ਲਓ। ਉਸ ਤੋਂ ਅਗਲਾ ਕੁੰਡਾ ਆਪਾਂ ਨੇ ਬੁਣ ਲਿਆ ਜੀ ਉਲਟਾ। ਉਲਟਾ ਕੁੰਡਾ ਬੁਣ ਕੇ ਉਸ ਤੋਂ ਅੱਗੇ ਜਿਹੜੇ ਤਿੰਨ ਕੁੰਡੇ ਆ ਜੀ, ਇੱਕ, ਦੋ, ਤਿੰਨ, ਤਿੰਨਾਂ ਦੇ ਵਲ ਉਧੇੜ ਲੈਣੇ ਜੀ। ਮੋੜ ਕੇ ਫੇਰ ਇਹ ਸਿਲਾਈ ਵਿੱਚ ਪਾ ਲੈਣੇ। ਧਾਗਾ ਆਪਣੀ ਸਾਈਡ ਨੂੰ ਰੱਖਣਾ ਜੀ, ਉਲਟਾ ਬੁਣ ਹੋਣਾ ਇਹਨੇ। ਇਸ ਤਰ੍ਹਾਂ ਇੱਕ ਵਾਰੀ ਬੁਣ ਲਿਆ, ਕੁੰਡੇ ਵਿੱਚੋਂ ਕੱਢਣੇ ਨਹੀਂ, ਸਿਲਾਈ ਵਿੱਚੋਂ ਵਿੱਚੇ ਰੱਖਣੇ ਆ। ਇਸ ਤਰ੍ਹਾਂ ਸਿਲਾਈ ਨੂੰ ਵਲ ਮਾਰ ਲਿਆ, ਧਾਗੇ ਦਾ ਕੁੰਡਾ ਵਧਾ ਲਿਆ, ਫੇਰ ਆਪਾਂ ਨੇ ਬੁਣ ਦੇਣਾ। ਤਿੰਨ ਦੇ ਤਿੰਨ ਕੁੰਡੇ ਪੂਰੇ ਰਹਿ ਜਾਣੇ ਜੀ। ਦੇਖੋ ਇੱਕ ਵਾਰੀ ਫੇਰ ਦੱਸਦੀ ਹਾਂ, ਸਮਝੋ ਚੰਗੀ ਤਰ੍ਹਾਂ। ਇੱਕ, ਦੋ, ਤਿੰਨ, ਤਿੰਨ ਕੁੰਡੇ ਉਧੇੜ ਲਏ, ਵਾਪਸ ਫੇਰ ਇਹ ਸਿਲਾਈ ਵਿੱਚ ਪਾ ਲਏ, ਤਿੰਨਾਂ ਨੂੰ ਇਕੱਠੇ ਬੁਣਿਆ, ਫੇਰ ਇਸ ਤਰ੍ਹਾਂ ਜਾਲੀ ਬਣਾਈ ਇੱਕ, ਫੇਰ ਤਿੰਨਾਂ ਨੂੰ ਇਕੱਠੇ ਬੁਣ ਲਿਆ। ਇਸ ਤਰ੍ਹਾਂ ਤਿੰਨ ਦੇ ਤਿੰਨ ਕੁੰਡੇ ਬਣ ਜਾਣੇ ਜੀ। ਫਿਰ ਆਪਾਂ ਨੇ ਸਾਰੀ ਸਿਲਾਈ ਇਸ ਤਰ੍ਹਾਂ ਹੀ ਪਾ ਦੇਣੀ ਆਪਣੀ, ਤਿੰਨ ਤਿੰਨ ਕੁੰਡੇ ਉਧੇੜੀ ਜਾਣੇ ਆਪਾਂ, ਤਿੰਨ ਦੇ ਤਿੰਨ ਬਣਾਉਂਦੇ ਜਾਈ ਜਾਣਾ ਆਪਾਂ ਨੇ, ਕੋਈ ਕੁੰਡਾ ਘਟਣਾ ਵਧਣਾ ਨਹੀਂ ਜੀ ਇਹਦੇ 'ਚ। ਇੱਕ, ਦੋ, ਤਿੰਨ। ਅਖੀਰ ਵਿੱਚ ਆਪਣੇ ਕੋਲ ਦੋ ਕੁੰਡੇ ਰਹਿ ਗਏ ਜੀ, ਇੱਕ ਉਲਟਾ ਇੱਕ ਸਿੱਧਾ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਉਲਟੀ ਸਿਲਾਈ 'ਚ ਆਪਾਂ ਨੇ ਪੂਰੀ ਸਿਲਾਈ ਆਪਣੀ ਉਲਟੀ ਉਲਟੀ ਬੁਣ ਦੇਣੀ।
ਉਲਟੇ ਪਾਸੇ ਤੋਂ ਡਿਜ਼ਾਈਨ ਸ਼ੁਰੂ ਹੋਣਾ ਜੀ। ਇਹ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਲੱਗਦਾ। ਇਸ ਤਰ੍ਹਾਂ ਬਣ ਗਿਆ ਜੀ। ਦੇਖੋ, ਇਹ ਮੋਟਾ ਮੋਟਾ ਡਿਜ਼ਾਈਨ ਬਣ ਕੇ ਇਸ ਤਰ੍ਹਾਂ ਲੱਗਦਾ ਜੀ। ਜਿਹੜੀਆਂ ਆਪਾਂ ਨੇ ਵਿੱਚ ਸਿਲਾਈਆਂ ਜੀ, ਇਹ ਮੈਂ ਦੋ ਉਲਟੀਆਂ ਦੋ ਸਿੱਧੀਆਂ ਪਾਈਆਂ, ਤੁਸੀਂ ਆਪਣੇ ਹਿਸਾਬ ਨਾਲ ਜ਼ਿਆਦਾ ਪਾ ਸਕਦੇ ਜੇ ਦੂਰ ਦੂਰ ਪਾਉਣਾ ਚਾਹੁੰਦੇ ਆ ਡਿਜ਼ਾਈਨ। ਜੇ ਨੇੜੇ ਨੇੜੇ ਪਾਉਣਾ ਤਾਂ ਇਹੀ ਆਪਣੀਆਂ ਚਾਰ ਸਿਲਾਈਆਂ ਵਿੱਚ ਦੋ ਉਲਟੀਆਂ ਦੋ ਸਿੱਧੀਆਂ ਪਾ ਕੇ ਉਲਟੇ ਪਾਸੇ ਤੋਂ ਆਪਣਾ ਡਿਜ਼ਾਈਨ ਸ਼ੁਰੂ ਕਰਨਾ ਜੀ। ਡਿਜ਼ਾਈਨ ਨੇ ਬਣ ਕੇ ਇਸ ਤਰ੍ਹਾਂ ਤਿਆਰ ਹੋ ਜਾਣਾ ਜੀ। ਦੇਖੋ, ਚਿੱਟੀ ਕੋਟੀ ਵਿੱਚ ਕਿੰਨਾ ਪਿਆਰਾ ਲੱਗਦਾ ਇਹ ਡਿਜ਼ਾਈਨ। ਜੇ ਤੁਸੀਂ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਉਲਟੇ ਪਾਸੇ ਤੋਂ ਇਸ ਤਰ੍ਹਾਂ ਉਲਟਾ ਹੀ ਦਿਖਦਾ ਜੀ ਇਹ, ਸਿੱਧੇ ਪਾਸੇ ਤੋਂ ਇਸ ਤਰ੍ਹਾਂ। ਮੇਰੀ ਵੀਡੀਓ ਬਹੁਤ ਘੱਟ ਟਾਈਮ ਦੀ ਹੁੰਦੀ ਹੈ ਜੀ, ਇਹਨੂੰ ਪੂਰੀ ਦੇਖਿਆ ਕਰੋ, ਕਿਉਂਕਿ ਮੈਂ ਕੋਸ਼ਿਸ਼ ਕਰਦੀ ਹਾਂ ਵੀ ਛੋਟੀ ਤੋਂ ਛੋਟੀ ਵੀਡੀਓ ਬਣਾਵਾਂ ਜਿਹੜੀ ਤੁਸੀਂ ਪੂਰੀ ਦੇਖ ਸਕੋ। ਛੋਟੇ ਛੋਟੇ ਡਿਜ਼ਾਈਨ ਦੱਸਦੀ ਹਾਂ ਮੈਂ ਤੁਹਾਨੂੰ ਬਹੁਤ ਸੋਹਣੇ। ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਇਹ ਡਿਜ਼ਾਈਨ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।